ਬਦਲਦੇ ਬਰਸਾਤੀ ਮੌਸਮ 'ਚ ਤੁਹਾਡੇ ਸਪਲਿਟ AC ਤੋਂ ਡਿੱਗਦਾ ਪਾਣੀ, ਜਾਣੋ ਇਸ ਸਮੱਸਿਆ ਦਾ ਆਸਾਨ ਹੱਲ, ਤੁਹਾਡੀ ਜੇਬ 'ਤੇ ਪੈਂਦਾ ਭਾਰੀ ਬੋਝ, ਪੰਜ Tips ਸਾਵਧਾਨੀ ਵਾਲੇ। ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ, ਸੁਆਣੀਆਂ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ, ਸਰਕਾਰੀ ਸਕੀਮਾਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ। ਸਕਿਪ ਕਰੀ ਵੀਡੀਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਬਦਲਦੇ ਮੌਸਮ ਦੌਰਾਨ AC ਹੈ ਜਿਹੜਾ ਉਹ ਤੁਹਾਨੂੰ ਬਹੁਤ ਨੁਕਸਾਨ ਪਹੁੰਚਾ ਰਿਹਾ ਹੈ, ਤੁਹਾਡਾ ਜੇਬ ਤੇ ਵੀ ਅਸਰ ਪਾ ਰਿਹਾ ਹੈ, ਖੁਦ ਵੀ ਨੁਕਸਾਨ ਹੋ ਰਿਹਾ, ਉਸਦੀ ਸਿਹਤ ਤੇ ਜਿਹੜਾ AC ਦੀ ਮੇਨਟੇਨੈਂਸ ਤੇ ਅਸਰ ਹੋ ਰਿਹਾ ਹੈ। ਇਸ ਬਾਰੇ ਪੂਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ, ਵੀਡੀਓ ਅੰਤ ਤੱਕ ਜ਼ਰੂਰ ਦੇਖਦੇ ਰਹਿਣਾ। ਮਾਨਸੂਨ ਸੀਜ਼ਨ ਦੌਰਾਨ ਮੌਸਮ ਦੇ ਵਿੱਚ ਹੁਮਸ ਵੱਧ ਜਾਂਦੀ ਹੈ, ਇਸ ਦੇ ਲਈ AC ਦੀ ਵਰਤੋਂ ਕਰਨੀ ਪੈਂਦੀ ਹੈ, ਪਰ ਅਜਿਹੇ ਵਿੱਚ ਸਪਲਿਟ AC ਤੋਂ ਪਾਣੀ ਟਪਕਣ ਦੀ ਸਮੱਸਿਆ ਇੱਕ ਆਮ ਸਮੱਸਿਆ ਹੈ। ਨਮੀ ਵਾਲੇ ਮੌਸਮ ਕਾਰਨ ਹਵਾ ਵਿੱਚ ਨਮੀ ਜ਼ਿਆਦਾ ਹੁੰਦੀ ਹੈ, ਜਿਸ ਕਾਰਨ AC ਦੇ ਇੰਡੋਰ ਯੂਨਿਟ ਵਿੱਚੋਂ ਪਾਣੀ ਟਪਕਣ ਲੱਗਦਾ ਹੈ। ਇਹ ਸਮੱਸਿਆ ਤਕਨੀਕੀ ਹੋ ਸਕਦੀ ਹੈ, ਪਰ ਤੁਸੀਂ ਇਸ ਨੂੰ ਟੈਕਨੀਸ਼ੀਅਨ ਤੋਂ ਬਿਨਾਂ ਵੀ ਠੀਕ ਕਰ ਸਕਦੇ ਹਾਂ। ਆਓ ਜਾਣਦੇ ਹਾਂ ਇਸ ਦੇ ਕਾਰਨ ਅਤੇ ਹੱਲ। ਫਿਲਟਰ ਵਿੱਚ ਗੰਦਗੀ। AC ਦੀ ਸਮੇਂ ਸਿਰ ਸਰਵਿਸ ਨਾ ਹੋਣ ਕਾਰਨ ਫਿਲਟਰ ਵਿੱਚ ਧੂੜ ਅਤੇ ਗੰਦਗੀ ਜਮ੍ਹਾਂ ਹੋ ਜਾਂਦੀ ਹੈ। ਇਸ ਕਾਰਨ ਪਾਣੀ ਦੀ ਨਿਕਾਸੀ ਦੀ ਪਾਈਪਲਾਈਨ ਜਾਮ ਹੋ ਜਾਂਦੀ ਹੈ ਅਤੇ ਪਾਣੀ ਘਰ ਵਿੱਚ ਡਿੱਗਣਾ ਸ਼ੁਰੂ ਹੋ ਜਾਂਦਾ ਹੈ। ਇੰਡੋਰ ਯੂਨਿਟ ਦਾ ਪੱਧਰ ਸਹੀ ਪੱਧਰ ਤੇ ਨਹੀਂ ਹੁੰਦਾ। ਜੇਕਰ AC ਦੀ ਇੰਡੋਰ ਯੂਨਿਟ ਸਹੀ ਪੱਧਰ ਤੇ ਨਹੀਂ ਹੈ ਤਾਂ ਪਾਣੀ ਨਿਕਾਸੀ ਪਾਈਪ ਤੱਕ ਨਹੀਂ ਪਹੁੰਚਦਾ ਅਤੇ ਘਰ ਦੇ ਅੰਦਰ ਡਿੱਗਣਾ ਸ਼ੁਰੂ ਹੋ ਜਾਂਦਾ ਹੈ। ਇੰਡੋਰ ਯੂਨਿਟ ਦਾ ਪੱਧਰ ਸਹੀ ਪੱਧਰ ਤੇ ਨਾ ਹੋਣਾ। ਜੇਕਰ AC ਦੀ ਯੂਨਿਟ ਸਹੀ ਤਰੀਕੇ ਨਾਲ ਨਹੀਂ ਲੱਗੀ ਹੋਈ ਤਾਂ ਵੀ ਤੁਹਾਡਾ ਪਾਣੀ ਹੈ ਜਿਹੜਾ ਅੰਦਰ ਡਿੱਗਣਾ ਸ਼ੁਰੂ ਹੋ ਜਾਂਦਾ ਹੈ। ਨਿਕਾਸੀ ਪਾਈਪ ਦਾ ਝੁਕਣਾ। ਪਾਈਪ ਦੇ ਝੁਕਣ ਕਾਰਨ ਪਾਣੀ ਸਹੀ ਢੰਗ ਨਾਲ ਬਾਹਰ ਨਹੀਂ ਨਿਕਲ ਸਕਦਾ ਅਤੇ ਘਰ ਦੇ ਅੰਦਰ ਟਪਕਣਾ ਸ਼ੁਰੂ ਹੋ ਜਾਂਦਾ ਹੈ। ਸਪਲਿਟ AC ਤੋਂ ਪਾਣੀ ਟਪਕਣ ਦਾ ਹੱਲ। ਫਿਲਟਰ ਦੀ ਸਫਾਈ। ਸਪਲਿਟ AC ਦੇ ਫਿਲਟਰ ਨੂੰ ਹਰ ਤਿੰਨ ਮਹੀਨੇ ਬਾਅਦ ਸਾਫ਼ ਕਰੋ। ਇਸ ਕਾਰਨ ਫਿਲਟਰ ਵਿੱਚ ਧੂੜ ਅਤੇ ਗੰਦਗੀ ਇਕੱਠੀ ਨਹੀਂ ਹੋਵੇਗੀ ਅਤੇ ਡਰੇਨੇਜ ਪਾਈਪ ਵਿੱਚੋਂ ਪਾਣੀ ਆਸਾਨੀ ਨਾਲ ਬਾਹਰ ਨਿਕਲ ਜਾਏਗਾ। ਫਿਲਟਰ ਨੂੰ ਬਦਲੋ। ਜੇਕਰ ਫਿਲਟਰ ਖਰਾਬ ਹੋ ਗਿਆ ਹੈ ਤਾਂ ਇਸ ਨੂੰ ਬਦਲੋ। ਗੰਦੇ ਅਤੇ ਖਰਾਬ ਫਿਲਟਰ AC ਦੀ ਸਮਰੱਥਾ ਨੂੰ ਘਟਾ ਸਕਦੇ ਨੇ ਅਤੇ ਪਾਣੀ ਦੇ ਲੀਕੇਜ ਦੀ ਸਮੱਸਿਆ ਨੂੰ ਵਧਾ ਸਕਦੇ ਨੇ। ਡਰੇਨੇਜ ਲਾਈਨ ਦੀ ਸਫਾਈ। AC ਦੀ ਡਰੇਨ ਲਾਈਨ ਨੂੰ ਪ੍ਰੈਸ਼ਰ ਦੇ ਨਾਲ ਪਾਣੀ ਪਾ ਕੇ ਸਾਫ਼ ਕਰੋ। ਇਸ ਨਾਲ ਪਾਈਪਲਾਈਨ ਵਿੱਚ ਜਮ੍ਹਾਂ ਹੋਈ ਗੰਦਗੀ ਦੂਰ ਹੋ ਜਾਏਗੀ ਅਤੇ ਪਾਣੀ ਦਾ ਰਸਤਾ ਸਾਫ਼ ਹੋ ਜਾਏਗਾ। ਇੰਡੋਰ ਯੂਨਿਟ ਦਾ ਪੱਧਰ ਠੀਕ ਕਰੋ। ਜੇਕਰ AC ਦੀ ਇੰਡੋਰ ਯੂਨਿਟ ਸਹੀ ਪੱਧਰ ਤੇ ਨਹੀਂ ਹੈ ਤਾਂ ਇਸ ਨੂੰ ਸਹੀ ਪੱਧਰ ਤੇ ਸੈੱਟ ਕਰਨ ਲਈ ਕਿਸੇ ਟੈਕਨੀਸ਼ੀਅਨ ਨੂੰ ਬੁਲਾਓ। ਸਿਰਕੇ ਦੀ ਵਰਤੋਂ।
ਹਰ ਦੋ ਤਿੰਨ ਮਹੀਨਿਆਂ ਬਾਅਦ AC ਦੀ ਡਰੇਨ ਲਾਈਨ ਵਿੱਚ ਸਿਰਕਾ ਪਾਓ। ਇਹ ਗੰਦਗੀ ਨੂੰ ਇਕੱਠਾ ਹੋਣ ਤੋਂ ਰੋਕੇਗਾ ਅਤੇ ਡਰੇਨ ਲਾਈਨ ਨੂੰ ਸਾਫ਼ ਰੱਖੇਗਾ। ਰੈਫਰੀਜਰੈਂਟ ਦੀ ਜਾਂਚ। AC ਵਿੱਚ ਰੈਫਰੀਜਰੈਂਟ ਦੇ ਪੱਧਰ ਦੀ ਜਾਂਚ ਕਰੋ। ਜੇਕਰ ਰੈਫਰੀਜਰੈਂਟ ਦਾ ਪੱਧਰ ਘੱਟ ਹੈ ਤਾਂ ਇਸ ਦੀ ਮੁਰੰਮਤ ਕਰਾਓ। ਇਹਨਾਂ tips ਨੂੰ ਅਪਣਾ ਕੇ ਤੁਸੀਂ ਮਾਨਸੂਨ ਦੌਰਾਨ ਸਪਲਿਟ AC ਤੋਂ ਪਾਣੀ ਦੇ ਟਪਕਣ ਦੀ ਸਮੱਸਿਆ ਨੂੰ ਆਸਾਨੀ ਨਾਲ ਹੱਲ ਕਰ ਸਕਦੇ ਹੋ ਅਤੇ ਬਿਨਾਂ ਕਿਸੇ ਪਰੇਸ਼ਾਨੀ ਦੇ ਠੰਡਕ ਦਾ ਆਨੰਦ ਲੈ ਸਕਦੇ ਹੋ। ਇਹ ਸਮੱਸਿਆਵਾਂ ਲਗਾਤਾਰ ਰਹਿੰਦੀਆਂ ਤਾਂ ਬਿਜਲੀ ਦੀ ਖਪਤ ਵੀ ਵੱਧ ਜਾਂਦੀ ਹੈ, AC ਨੂੰ ਜ਼ੋਰ ਵੀ ਵੱਧ ਲਾਉਣਾ ਪੈਂਦਾ ਹੈ, AC ਦੀ ਖੁਦ ਦੀ ਸਿਹਤ 'ਤੇ ਵੀ ਵੱਡਾ ਅਸਰ ਪੈਂਦਾ। ਇਸ ਲਈ ਆਪਣੇ AC ਦੀ ਸਮੇਂ-ਸਮੇਂ 'ਤੇ ਜਾਂਚ ਜ਼ਰੂਰ ਕਰਾਉਂਦੇ ਰਹੋ। ਜੇਕਰ ਕੋਈ ਤਕਨੀਕੀ ਖਰਾਬੀ ਆਉਂਦੀ ਹੈ ਤਾਂ ਉਹ ਵੱਡਾ ਨੁਕਸਾਨ ਦਾ ਕਾਰਨ ਵੀ ਬਣ ਸਕਦੀ ਹੈ। ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।